ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਪਿੰਡ ਔਲਖਾਂ ਚੋਂ ਆਈ। ਇਹ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਹੈ, ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਇਹਨਾਂ ਦੇ ਵਿੱਚੋਂ ਚਾਰ ਨਗ ਅੱਜ ਤੁਹਾਨੂੰ ਵਿਖਾਵਾਂਗੇ ਆਪਾਂ। ਇੱਕ ਸੂਈ ਸਵਾਈ ਹੈ, ਸੌਰੀ, ਦੋ ਸੂਈਆਂ ਸਵਾਈਆਂ, ਦੋ ਗੱਭਣਾਂ। ਤੇ ਤਸੱਲੀ ਪਰਖ ਆ ਜਿਹੜੀ ਤੁਸੀਂ ਆਪ ਕਰਨੀ ਇੱਥੇ ਆ ਕੇ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਫੁੱਲ ਵੀਡੀਓ ਆਪਾਂ ਇਦੋਂ ਗਾਂਹ ਅਪਲੋਡ ਕਰਾਂਗੇ। ਇਹ 30 ਕੁ ਸਕਿੰਟਾਂ ਦੀ ਵੀਡੀਓ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਬੋਲ ਕੇ ਪਹਿਲਾਂ ਦੱਸਿਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਔਲਖ ਚੋਂ। ਆਪਣੇ ਤਿੰਨ ਨਗ ਅੱਜ, ਤੇ ਤਿੰਨੇ ਨਗ ਆਪਾਂ ਤੁਹਾਨੂੰ ਵਿਖਾਵਾਂਗੇ। ਬਾਕੀ ਡਿਟੇਲ ਬਾਈ ਤੋਂ ਲਵਾਂਗੇ ਆਪਾਂ ਸਾਰੀ, ਨਾਲੇ ਐਡਰੈਸ ਕਨਫਰਮ ਕਰਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਝੋਟੀ ਦੀ ਦਿਓ ਡਿਟੇਲ, ਇਹ ਕਿਹੜਾ ਸੂਆ ਸੂਈ ਵੀ ਆ ਤੇ?
ਇਹ ਦੂਜੇ ਸੂਏ ਸੂਈ ਹੈ ਜੀ ਝੋਟੀ।
ਹਾਂਜੀ।
ਸੁਬਾਹ ਹੀ ਸੂਈ ਹੈ ਜੀ ਅਜੇ। ਜੇਰ ਜੂਰ ਪੈ ਗਈ ਆ ਵਧੀਆ ਇਹਦੀ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਿਆ ਸੁਬਾਹ ਸੂਈ ਇਸ ਤੇ ਮਗਰ ਕੀ ਆ ਗਿਆ ਇਹਦੇ?
ਹਾਂਜੀ, ਸੁਬਾਹ ਹੀ ਸੂਈ ਹੈ ਜੀ ਅਜੇ। ਮਗਰ ਇਹਦੇ ਕੱਟੀ ਆ ਗਈ ਜੀ।
ਦੋਸਤੋ, ਕੱਟੀ ਵੇਖ ਸਕਦੇ ਹੋ ਤੁਸੀਂ, ਜੈਡ ਬਲੈਕ ਆ ਜਮਾਂ। ਮੱਝ ਦੇ ਥੋੜਾ ਜਿਹਾ ਬੱਲ ਹੈਗਾ ਮੱਥੇ 'ਚ ਚਿੱਟਾ। ਬਾਕੀ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ। ਦੋਸਤੋ, ਪਿੰਡ ਔਲਖ ਆ ਬਾਈ ਹੁਣਾਂ ਦਾ, ਜ਼ਿਲ੍ਹਾ ਫਰੀਦਕੋਟ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਬੱਗਿਆਣਾ ਤੇ ਜੌਨ ਵਾਲਾ, ਇਹ ਨਾਲ ਲੱਗਦੇ ਪਿੰਡ, ਇੱਕ ਪਾਸੇ ਪੰਜ ਗਰਾਈਂ ਆ ਜਾਂਦਾ ਵੱਡੀ। ਚੰਗੀ ਮੱਝ ਆ ਦੋਸਤੋ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਕਿਉਂ ਸੂਈ ਅੱਜ ਸਵੇਰੇ ਹੀ ਆ, ਤੁਰਦੀ ਨਹੀਂ। ਚੱਲ ਕੋਈ ਨਹੀਂ, ਇਧਰੋਂ ਤੋਰ ਦੇ, ਇਧਰ ਨੂੰ ਤੋਰ ਲਾ, ਜਿੱਧਰ ਨੂੰ ਤੁਰਦੀ ਉਧਰ ਨੂੰ ਤੋਰ। ਹਿਲਦੀ ਨਹੀਂ ਮੇਰੇ।
ਮਾੜੀ ਹੱਥ ਦੇ ਦਰਸ਼ਨ।
ਬੱਚੇ ਦਾ ਕਰਕੇ ਦੋਸਤੋ ਥੋੜਾ ਜਿਹਾ ਤੁਰਦੀ ਨੀ ਗੀ। ਊਂ ਠੀਕ ਆ, ਕੋਈ ਨੁਕਸ ਨੀ ਗਾ ਜੇ ਕਹੀਏ ਨੁਕਸ ਆ। ਬੱਚੇ ਨੂੰ ਤੋਰ ਦੇ ਮਾੜਾ ਜਿਹਾ ਚੱਕ ਕੇ, ਫੇਰ ਆਊ ਭੱਜੀ। ਦੋਸਤੋ, ਥਣ ਲੇਵੇ ਦੀ ਸਾਫ ਆ ਜਮਾਂ। ਬਾਕੀ ਮਗਰ ਕੱਟੀ ਆ ਗਈ ਆ, ਦੇਖ ਸਕਦੇ ਹੋ। ਸੋਹਣੇ ਕੱਦ ਕਾਠ ਚ ਆ ਤੇ ਸੋਹਣਾ ਸਟਰਕਚਰ ਹੈ ਇਹਦਾ, ਦੇਖ ਸਕਦੇ ਹੋ ਦੋਸਤੋ।
ਪਹਿਲਾ ਸੂਆ 15 ਕਿਲੋ ਦੁੱਧ ਦਿੱਤਾ ਜੀ।
ਦੋਸਤੋ, ਬਾਈ ਹੁਣੀ ਦੱਸਦੇ ਆ ਵੀ ਪਹਿਲੇ ਸੂਏ 'ਚ 15 ਕਿਲੋ ਦੁੱਧ ਪਾਇਆ ਇਹਨੇ।
15 ਕਿਲੋ ਤੇ ਚੱਲੀ ਆ।
ਜੇਰ ਜੂਰ ਪੈ ਗਈ ਵਧੀਆ।
ਬਾਕੀ ਅਡਰ ਤੁਸੀਂ ਦੇਖ ਸਕਦੇ ਹੋ, ਅੱਗੇ ਨੂੰ ਵੀ ਚੰਗਾ ਵਿਖਾਉਂਦੀ ਆ ਤੇ ਮਗਰ ਨੂੰ ਵੀ। ਦੁੱਧ ਇਹਨਾਂ ਦੇਣਾ ਚਾਹੀਦਾ ਜਿੰਨਾ ਬਾਈ ਹੁਣ ਦੱਸਦੇ ਆ ਵੀ 15-16 ਕਿਲੋ, ਕੋਈ ਵੱਡੀ ਗੱਲ ਨਹੀਂ ਇਹਨੂੰ। ਚੰਗੀ ਝੋਟੀ ਦੋਸਤੋ। ਬੰਨ ਲਓ ਬਾਈ, ਆ ਜਾਓ, ਲੈ ਆਓ ਮੋੜ। ਬਾਈ ਹੁਣ ਦਾ ਵਪਾਰ ਲੈਣ ਦਾ ਕੰਮ ਆ ਦੋਸਤੋ, ਜਾਨਵਰ ਆ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਤਸੱਲੀ ਪਰਖ ਆ ਜਿਹੜੀ ਤੁਸੀਂ ਇੱਥੇ ਆ ਕੇ ਕਰਨੀ ਹੈ। ਸੋਹਣੀ ਝੋਟੀ ਆ। ਬਾਈ ਜੀ ਰੇਟ ਫਿਰ ਇਹਦਾ
ਫੋਨ ਤੇ
ਦੋਸਤੋ, ਰੇਟ ਇਹਦਾ ਫੋਨ ਤੇ ਰਹੂਗਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਹੋਰ ਵੀ ਵਿਖਾਉਣੇ ਤੁਹਾਨੂੰ ਇੱਧਰ। ਹਾਂਜੀ ਬਾਈ ਜੀ, ਇਹ ਆਪਣਾ ਗੱਭਣ ਹੈ ਤਾਂ ਨਾ
ਹਾਂਜੀ, ਇਹ ਗੱਭਣ ਹੈ ਜੀ, ਪਲੂਣ ਹੈ ਕੱਟੀ।
ਪਲੂਣ ਆ ਦੋਸਤੋ, ਦੇਖ ਸਕਦੇ ਹੋ। ਕਿੰਨੇ ਦਿਨ ਬਾਕੀ ਹੈ ਜੀ ਇਹਦੇ 'ਚ?
ਇਹ ਬਸ 2 ਕੁ ਦਿਨ ਦੇ ਆਸੇ ਪਾਸੇ ਹੋਰ ਲੈ ਸਕਦੀ ਹੈ, 5-4 ਦਿਨ।
ਇਹ ਲੈ ਜੂਗੀ 5-4 ਦਿਨ। ਪੰਜ ਚਾਰ 5-4 ਦਿਨ।
ਬਾਈ ਹੁਣ ਦੱਸਦੇ 5-4 ਦਿਨ ਲੈ ਜੂਗੀ ਆਰਾਮ ਨਾਲ। ਬਾਕੀ ਕੱਦ ਕੁੱਦ ਬਹੁਤ ਆ ਦੋਸਤੋ, ਵੇਖ ਸਕਦੇ ਹੋ ਤੁਸੀਂ। ਆ ਇੱਧਰ ਨਾਲ ਮੱਝ ਖੜੀ ਹੈ ਤੇ ਇਹ ਝੋਟੀ ਹੈ ਪਹਿਲਾ ਸੂਆ।
ਕੁਆਲਿਟੀ ਬੜੀ ਆ ਕੱਟੀ ਦੀ।
ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਪਿੱਠ ਪੂਰਾ ਪੂਰਾ ਚੌੜਾ। ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਾ, ਸ਼ਾਹ ਕਾਲੀ ਹੈ ਜਮਾਂ, ਸਿੰਗ ਵੀ ਸੋਹਣਾ ਵੇਖ ਸਕਦੇ ਹੋ ਦੋਸਤੋ। ਚੰਗੀ ਝੋਟੀ ਆ।
ਹੋਰ ਕੇ ਵਿਖਾ
ਤੋਰ ਕੇ ਤੁਹਾਨੂੰ
ਤੋਰਿਓ ਬਾਈ ਜੀ। ਤੇ ਦੰਦੋਂ ਵੇਖੀ ਹੈ ਬਾਈ ਇਹ?
ਦੰਦੀ ਦਾ ਚੌਗੀ ਜਾਂ ਦੋ ਦੀ ਹੈ
ਦੋਸਤੋ ਦੰਦ ਚੈੱਕ ਨਹੀਂ ਕੀਤੇ ਬਾਈ ਉਹਨਾਂ ਨੇ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਸਕਦੇ ਆ। ਸੋਹਣੇ ਸਟਰਕਚਰ ਦਾ ਸੋਹਣੀ ਝੋਟੀ ਹੈ ਦੋਸਤੋ, ਕੱਦ ਕਾਠ ਫੁੱਲ ਆ ਤੇ ਸੰਭੀ ਵਾਲੀ ਬਹੁਤ ਆ।
ਪਸੰਦ ਨਹੀਂ ਚੰਗੀ ਤਰ੍ਹਾਂ।
ਬਾਕੀ ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਥਣ ਵੀ ਚਾਰ ਇੱਕੋ ਜਿਹੀ ਆ, ਪੂਰੀ ਵਿੱਥੀ ਦੇ ਥਣ ਲੱਗੇ ਵੇ ਆ, ਦੇਖ ਸਕਦੇ ਹੋ ਦੋਸਤੋ। ਬਾਕੀ ਹਰੇਕ ਤਰ੍ਹਾਂ ਦਾ ਪਸ਼ੂ ਬਾਈ ਹੁਣਾਂ ਕੋਲੋਂ ਮਿਲ ਜਾਂਦਾ ਇੱਥੇ। ਜੇ ਕੋਈ ਵੀਰ ਆਊਗਾ ਤਾਂ ਇਹ ਨਹੀਂ ਵੀ ਖਾਲੀ ਮੁੜ ਜੂਗਾ ਇੱਥੋਂ, ਯਾਨੀ 10-12 ਪਸ਼ੂ ਹੁੰਦੇ ਹੀ ਆ ਬਾਈ ਹੁਣਾਂ ਕੋਲ। ਰੇਟ ਇਹਦਾ ਵੀ ਫੋਨ 'ਤੇ ਕਰਨਾ ਜੀ ਦੋਸਤੋ, ਰੇਟ ਇਹਦਾ ਵੀ ਫੋਨ 'ਤੇ ਹੋਊਗਾ।
ਹਾਂਜੀ। ਤੀਜੀ ਵਾਰ।
ਇੱਕ ਹੋਰ ਕਿਹੜੀ ਹੈ ਦੋਸਤੋ? ਆ ਨਾਲ ਜਿਹੜੀ ਖੜੀ ਆ,
ਆਹ ਸੂਈ ਆ, ਇਹਦੀ ਵੀ ਵਿਖਾ ਦੇ, ਇਹਦੀ ਵੀ ਵਿਖਾ ਦੇ, ਦੋਵਾਂ ਦੀ।
ਇਹਦੇ 'ਚ ਕਿੰਨੇ ਦਿਨ ਰਹਿੰਦੇ ਜੀ ਹਜੇ?
ਇਹ ਚ ਬਸ ਲਊਗੀ ਇਹ ਪੰਜ ਲੈ ਜੇ, ਚਾਰ ਲੈ ਜੇ ਦਿਨ, ਤਿਆਰੀਆਂ ਚ ਹੀ ਹੈ ਝੋਟੀ, ਇਹ ਵੀ ਦੂਜੇ ਸੂਏ ਆ।
ਪੰਜ ਚਾਰ ਦਿਨ।
ਦੂਜਾ ਸੂਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਐ ਜਮਾ ਇੱਕੋ ਜਿਹਾ ਥਾਣਾ, ਚਾਰ ਹੀ ਥਾਣਾ, ਵਧੀਆ।
ਸੋਹਣੀ ਸੁਨੱਖੀ ਆ, ਕਾਲੀ ਸ਼ਾਹ।
ਸ਼ਾਹ ਕਾਲੀ ਆ ਜੀ। ਇਹ ਦੂਜਾ ਸੂਆ ਜੀ ਦੋਸਤੋ, ਦੂਜਾ ਸੂਆ ਇਹ ਸੂੰਦੀ ਆ ਤੇ 4-5 ਦਿਨ ਲਊਗੀ ਇਹ।
ਹਾਂਜੀ।
ਬਾਕੀ ਹੋ ਸਕਦਾ ਕਈ ਵਾਰੀ ਪਸ਼ੂ ਪਹਿਲਾਂ ਵੀ ਸੂ ਸਕਦਾ। ਤੋਰੋ ਬਾਈ ਇਹਨੂੰ ਵੀ। ਥਾਣੇ ਆਪਾਂ ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਹਾਂ
12-13 ਲੀਟਰ ਦੁੱਧ ਪਹਿਲੇ ਸੂਏ ਨੇ ਪਾਇਆ ਅੱਗੇ।
ਦੋਸਤੋ। ਬਾਈ ਹੁਣ ਦੱਸਦੇ ਵੀ 12-13 ਲੀਟਰ ਇਹਨੇ ਪਹਿਲੇ ਸੂਏ ਪਾਇਆ, ਹੁਣ ਦੂਜਾ ਸੂਆ ਇਹ ਸੂਣ ਲਈ ਤਿਆਰ ਆ ਜਮਾਂ। ਚੰਗੀ ਝੋਟੀ ਆ, ਸਿੰਗ ਸੁੰਗ ਬਹੁਤ ਸੋਹਣਾ ਲੱਗਾ। ਮੋੜ ਲਓ ਬਾਈ।
ਇਹਨੂੰ ਉੱਥੇ ਬੰਨ।
ਦੋਸਤੋ, ਮੂੰਹ ਮੱਥੇ ਦੀ ਵੇਖ ਸਕਦੇ ਹੋ ਤੁਸੀਂ। ਰੇਟ ਸਾਰੀਆਂ ਦਾ ਹੀ ਫੋਨ ਤੇ ਹੋਊਗਾ ਦੋਸਤੋ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਥਣ ਨੇੜੇ ਤੋਂ ਵਿਖਾ ਦਿੰਦੇ ਆਪਾਂ ਤੁਹਾਨੂੰ ਦੋਸਤੋ। ਇਹ ਹੋ ਗਈ 3 ਨੰਬਰ। ਇੱਕ ਤੁਹਾਨੂੰ ਆਪਾਂ ਹੋਰ ਵਿਖਾਉਣੇ ਆ।
ਸੂਈ ਸੂਈ 2 ਦਿਨਾਂ ਦੀ, 2 ਦਿਨ ਹੋ ਗਏ ਸੂਈ।
ਇਹ ਦੋਸਤੋ ਸੂਈ ਸਵਾਈ ਆ ਤੇ 2 ਦਿਨ ਸੂਈ ਨੂੰ ਹੋ ਗਏ ਇਹਨੂੰ। ਮਗਰ ਇਹਦੇ ਕੀ ਆ ਗਿਆ ਜੀ ਦੋਸਤੋ?
ਮਗਰ ਕੱਟਾ ਜੀ ਇਹਦੇ।
ਇਹਦੇ ਮਗਰ ਕੱਟਾ।
ਦੂਜੇ ਸੂਏ ਆ।
ਦੂਜਾ ਸੂਆ ਸੂਈ ਹੋਈ ਆ ਤੇ ਬੌਲਾ ਕਿੰਨਾ ਕੱਢਾ ਹੁਣ?
ਬੋਲਾ ਹੁਣ 9-10 ਕਿਲੋ ਬੋਲਾ ਹੁਣ, 2 ਦਿਨਾਂ ਦੀ ਸੂਈ ਆ।
9-10 ਕਿਲੋ ਬੋਲਾ ਹੈਗਾ।
2 ਦਿਨਾਂ ਦੀ ਸੂਈ ਥੱਲੇ ਦੋਸਤੋ 9-10 ਕਿਲੋ ਬੌਲਾ ਤਿਆਰ ਆ। ਬਾਕੀ ਤੁਸੀਂ ਇੱਥੇ ਆ ਕੇ 2 ਟਾਈਮ ਚਵਾਈ ਕਰ ਸਕਦੇ ਆ। ਸੋਹਣਾ ਸਟਰਕਚਰ ਹੈ ਇਹਦਾ ਵੀ, ਦੇਖ ਸਕਦੇ ਹੋ। ਇਸ ਨੂੰ ਥਣ ਬਹੁਤ ਸੋਹਣਾ ਲੱਗਾ, ਮੂੰਹ ਮੱਥੇ ਦੀ ਵੀ ਸੋਹਣੀ ਹੈ। ਤੋਰੋ ਬਾਈ ਇਹਨੂੰ।
ਤੋਰ ਦੇ।
ਪੈਠ ਪੁੜੇ ਦੀ ਬਹੁਤ ਵਧੀਆ ਦੋਸਤੋ, ਦੇਖ ਸਕਦੇ ਹੋ। ਝੋਟੀਆਂ ਵੈਸੇ ਸਾਰੀਆਂ ਹੀ ਬਾਈ ਹੁਣਾਂ ਦੀਆਂ ਚੰਗੀਆਂ ਹੀ ਲਿਆਉਂਦੇ ਆ, ਇੱਕ ਤੋਂ ਇੱਕ ਨਗੀਨਾ ਹੀ ਆ। ਬਾਕੀ ਗੱਲਬਾਤ ਕਰ ਸਕਦੇ ਹੋ ਤੁਸੀਂ ਬਾਈ ਨਾਲ, ਸਕਰੀਨ 'ਤੇ ਲਾਵਾਂਗੇ ਨੰਬਰ ਆਪਾਂ ਇਹਨਾਂ ਦਾ।
ਉਧਰ ਵੀ ਆ।
ਮੈਂ ਇਹਨੂੰ ਕਰ ਪਾਸੇ, ਮੈਂ ਇਹਨੂੰ ਕਰ ਪਾਸੇ ਕੰਨੀ ਦੇ।
ਇਹਨੇ ਦੱਸਾਂ ਵਾਲੇ ਪਾਸੇ।
ਬੰਨ ਲਓ ਬਾਈ। ਰੇਟ ਦੋਸਤੋ ਇਹਦਾ ਵੀ ਫੋਨ ਤੇ ਰਹਿਣ ਵਾਲਾ, ਬਾਕੀ ਜਾਇਜ਼ ਰੇਟ ਹੋਣਗੇ, ਤੁਸੀਂ ਬੇਫਿਕਰੇ ਹੋ ਕੇ ਫੋਨ ਲਾਇਓ। ਬਾਕੀ ਆਏਂ ਆ ਵੀ ਸੌਦਾ ਰਲ ਜਾਂਦਾ ਹੁੰਦਾ, ਐਡੀ ਨਹੀਂ ਗੱਲ। ਸੌਦਾ ਰਲਾਉਣ ਵਾਲੀ ਖੇਚਲ ਜਿਹੜੀ ਤੁਹਾਨੂੰ ਆਪ ਨੂੰ ਕਰਨੀ ਪੈਣੀ ਹੈ। ਹਰੇਕ ਤਰ੍ਹਾਂ ਦਾ ਪਸ਼ੂ ਆ ਜਿਹੜਾ ਇੱਥੇ ਮਿਲ ਜੂਗਾ ਤੁਹਾਨੂੰ। ਬਾਕੀ ਮਿਲਦੇ ਹਾਂ ਦੋਸਤੋ ਅੱਗੇ ਆਪਾਂ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।